Gallbaat TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਆਮ ਜਿਹੜੀ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ, ਆਮ ਉਹ ਦਫ਼ਤਰਾਂ ਦੇ ਨਾਲ ਜੁੜੀ ਹੋਈ ਹੈ, ਜਿੱਥੇ ਆਮ ਲੋਕਾਂ ਦਾ ਜਿਹੜਾ ਲਗਭਗ ਆਉਣਾ ਜਾਣਾ ਰਹਿੰਦਾ ਹੈਗਾ। ਪਰ ਲਾਪਰਵਾਹੀ ਇੰਨੀ ਕਿ ਜੇਕਰ ਪਟਵਾਰਖਾਨੇ ਦਾ ਇੱਕ ਆਪਾਂ ਤੋਂ ਛੋਟਾ ਜਿਹਾ ਕਾਗਜ਼ ਗੁੰਮ ਹੋ ਜੇ, ਪੰਜਾਬ ਦੇ ਵਿੱਚ ਸਦੀਆਂ ਉਮਰਾਂ ਟੱਪ ਜਾਂਦੀਆਂ ਨੇ ਉਹਨੂੰ ਠੀਕ ਕਰਨ ਤੇ ਉਹਨੂੰ ਲੱਭਣ ਤੇ। ਅੱਜ ਭੀਖੀ ਦੇ ਵਿੱਚ ਖੜ੍ਹੇ ਹਾਂ, ਤਸਵੀਰਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਪੇਸ਼ ਨੇ। ਵੀਡੀਓ ਨੂੰ ਕਰੋ ਚੱਲਦੀ ਚੱਲਦੀ ਸ਼ੇਅਰ। ਉਹ ਸਾਹਮਣੇ ਤਹਿਸੀਲਦਾਰ ਸਾਹਿਬ ਦਾ ਆਪਣੇ ਦਾ ਦਫ਼ਤਰ ਹੈਗਾ। ਕੁਦਰਤੀ ਬਰਸਾਤ ਹੈ, ਕਿਸੇ ਦੇ ਸਾਰੇ ਦੀ ਗੱਲ ਨਹੀਂ, ਅਸੀਂ ਕਿਸੇ ਨੂੰ ਇਹਦੇ ਦੋਸ਼ੀ ਨਹੀਂ ਠਹਿਰਾਉਂਦੇ। ਪਰ ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਵੇਂ ਆਪਣੇ ਸਰੀਰ ਦੀ ਕੇਅਰ ਕਰਦੇ ਹਾਂ, ਜਦੋਂ ਆਪਾਂ ਸਾਰਾ ਘਰ ਚਲਾਉਣਾ ਹੋਵੇ ਇੱਕ ਨੌਕਰੀ ਦੇ ਸਿਰ ਤੋਂ, ਜਾਂ ਆਪਾਂ ਉਹ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਆਪਣੇ ਘਰਾਂ 'ਚ ਵਰਤਦੇ ਹੋਈਏ ਤਨਖਾਹ ਦੇ ਰੂਪ ਦੇ ਵਿੱਚ, ਤਾਂ ਆਪਣਾ ਫਰਜ਼ ਬਣਦਾ ਹੈਗਾ ਕਿ ਜਿਹੜੇ ਕਾਗਜ਼ ਨੇਗੇ, ਪਬਲਿਕ ਦੇ ਜਿਹੜੇ ਕਾਗਜ਼ ਨੇ, ਦਸਤਾਵੇਜ਼ ਨੇ ਜਿਹੜੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਤਸਵੀਰਾਂ ਲਾਈਵ ਮੈਂ ਤੁਹਾਨੂੰ ਕਿਉਂ ਦਿਖਾਉਣ ਲੱਗਿਆ ਗਾ, ਬਾਅਦ 'ਚ ਵੀ ਅਸੀਂ ਪਾ ਦਿੰਦੇ, ਪਰ ਲਾਈਵ ਤਸਵੀਰਾਂ ਨੇਗੀਆਂ। 2:19 ਹੋ ਗਏ, 2 ਤਰੀਕ ਹੈ, 9ਵਾਂ ਮਹੀਨਾ 2025। ਦੂਸਰੇ ਪਾਸੇ ਤਹਿਸੀਲਦਾਰ ਸਾਹਿਬ ਨੇ, ਇੱਧਰਲੇ ਪਾਸੇ ਜਿਹੜੇ ਪਟਵਾਰੀ ਬਹਿੰਦੇ ਨੇ। ਮੀਂਹ ਹੈ, ਚਲੋ ਸਮਝਦੇ ਹਾਂ ਆਪਾਂ ਸਥਿਤੀ ਨੂੰ। ਪਾਣੀ ਜਿਹੜਾ ਦਫ਼ਤਰਾਂ ਦੇ ਵਿੱਚ ਆਹ ਤੁਰਿਆ ਫਿਰਦਾ ਹੈਗਾ। ਆਹ ਸਾਹਮਣੇ ਜਿਹੜਾ ਰਿਕਾਰਡ ਹੈ, ਆਹ ਪਾਣੀ ਹੈਗਾ। ਆਹ ਸਾਹਮਣੇ ਜਿਹੜੇ ਰਿਕਾਰਡ ਪਏ ਨੇ ਭਿੱਜਣ ਵਾਸਤੇ, ਦੁਬਾਰੇ ਫੇਰ ਦੇਖ ਲਓ। ਆਹ ਪਾਣੀ ਹੈ, ਤੁਹਾਨੂੰ ਮੈਂ ਦਿਖਾਉਣਾ। ਆਹ ਪਾਣੀ ਹੈਗਾ ਤੇ ਆਹ ਜਿਹੜੇ ਰਿਕਾਰਡ ਪਏ ਨੇ, ਜਿਹੜੇ ਪਾਣੀ 'ਚ ਭਿੱਜਣ ਤੇ ਛੱਡੇ ਹੋਏ ਨੇ, ਤਾਹਾਂ ਤੋਂ ਚੋਂਦਾ ਹੈ, ਗੱਲ ਵੱਖਰੀ ਹੈ। ਪੂਰੇ ਪੰਜਾਬ ਦੇ ਵਿੱਚ ਸਥਿਤੀ ਇਹੋ ਜਿਹੀ ਹੈ। ਇੱਥੇ ਨਾ ਕੋਈ ਚੇਅਰ ਤੇ ਜਿਹੜਾ ਕੋਈ ਮੁਲਾਜ਼ਮ ਹੈ ਉਹ ਮੌਜੂਦ ਹੈਗਾ। ਆਹ ਹਾਲਾਤ ਨੇ। ਇੱਕ ਕਾਗਜ਼ ਨੂੰ ਠੀਕ ਕਰਨ ਵਾਸਤੇ ਸਾਰੀ ਉਮਰ ਪੰਜਾਬ ਦੇ ਵਿੱਚ ਲੋਕਾਂ ਦੀ ਟੱਪ ਜਾਂਦੀ ਹੈ। ਆਹ ਜਿਹੜੇ ਪਟਵਾਰੀ ਸਾਹਿਬ ਨੇ ਜਿੱਥੇ ਬਹਿੰਦੇ ਨੇ, ਆਹ ਪਾਣੀ ਹੈਗਾ, ਆਹ ਉੱਪਰੋਂ ਉਵੇਂ ਜਿੱਕੀ ਇਹਨਾਂ ਦੇ ਜਿਹੜੇ ਰਿਕਾਰਡ ਨੇ ਭਿੱਜ ਰਹੇ ਨੇ। ਜਾਂ ਤਾਂ ਸਰਕਾਰ ਨੂੰ ਇਹਨਾਂ ਵਾਸਤੇ ਕੋਈ ਵਧੀਆ ਪ੍ਰਬੰਧ ਕਰਨੇ ਚਾਹੀਦੇ। ਵੈਸੇ ਜਿਵੇਂ ਅਲਮਾਰੀਆਂ ਪਈਆਂ ਨੇਗੀਆਂ ਤੇ ਮੌਕੇ ਤੇ ਮੁਲਾਜ਼ਮ ਵੀ ਨਹੀਂ, ਪਰ ਆਹ ਭਿੱਜਦੇ ਜਿਹੜੇ ਕਾਗਜ਼ ਨੇ ਆਹ ਕੁਰਸੀਆਂ ਤੇ ਹੈ ਨਾ ਜਾਂ ਹੋਰ, ਤਾਂ ਤੁਸੀਂ ਦੇਖ ਰਹੇ ਹੋਗੇ। ਜੇ ਇੱਕ ਮਾੜੇ ਜਿਹੇ ਚਾਰ ਅੱਖਰ ਪਟਵਾਰੀ ਸਾਹਿਬ ਤੋਂ ਕਿਸੇ ਤੋਂ ਲਿਖਾਉਣੇ ਹੋਣ, ਸਾਰੀ ਉਮਰ ਪੰਜਾਬ ਦੇ ਵਿੱਚ ਟੱਪ ਜਾਂਦੀ ਹੈ, ਰਾਹ ਹੀ ਨਹੀਂ ਦਿੰਦੇ। ਪਰ ਇੱਥੇ ਜਿਹੜਾ ਲੱਖਾਂ ਕਰੋੜਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਕਾਗਜ਼ ਨੇ, ਜ਼ਿੰਮੇਵਾਰ ਚਾਹੇ ਕੋਈ ਵੀ ਹੈ। ਹਾਂਜੀ ਪਟਵਾਰੀ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਕਾਗਜ਼ ਭਿੱਜਦੇ ਨੇ? ਹੈ ਜੀ, ਮੈਨੂੰ ਤਾਂ ਦੀਂਹਦਾ ਨਹੀਂ ਗਾ ਜੀ।
ਕਿੰਨੇ ਤਰੀਕ ਦੀ ਹੈ? ਆਹ ਮੌਜੂਦਾ ਜਿਹੜੇ ਕਾਗਜ਼ ਪਏ ਨੇ ਕਿਸੇ ਭੋਲਾ ਸਿੰਘ ਦੇ ਨੇਗੇ ਤੇ ਜਿਹੜੇ ਪਟਵਾਰੀ ਸਾਹਿਬ ਨੇ, ਇਹਨਾਂ ਨੂੰ ਹੋ ਸਕਦਾ ਕਿਸੇ ਹੋਰ ਸਕੂਲ 'ਚ ਪੜ੍ਹਾਉਣਾ ਪਵੇ। ਇਹ ਕਹਿੰਦੇ ਨੇ ਵੀ ਤੁਹਾਨੂੰ ਦੀਂਹਦਾ ਨੀਗਾ। ਪਹਿਲਾਂ ਮੈਂ ਇੱਧਰਲਾ ਸਥਿਤੀ ਦਿਖਾਉਣਾ, ਫਿਰ ਉੱਧਰ ਵੀ ਜਾ ਕੇ ਮੈਂ ਤੁਹਾਨੂੰ ਦਿਖਾਉਣਾ ਗਾ। ਆਹ ਮੌਜੂਦਾ ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਕਰੋ ਤੇ ਬਣਦੀ ਕਾਰਵਾਈ ਵੀ ਮੁਲਾਜ਼ਮਾਂ ਤੇ। ਪਹਿਲਾਂ ਵੀ ਜਿਵੇਂ ਆਪਾਂ ਨੇ ਛੱਡੇ ਹੀ ਨਹੀਂ ਕੋਈ, ਐਤਕੀ ਵੀ ਹੋ ਸਕਦਾ ਕਿਸੇ ਦਾ ਦਿਨ ਮਾੜਾ ਚੜ੍ਹਿਆ ਹੋਵੇ। ਸ਼ੇਅਰ ਕਰੋ ਤੇ ਆਹ ਹਾਲਾਤ ਨੇ। ਇਹ ਨਾ ਇਹ ਪਟਵਾਰੀ ਇੱਥੇ ਦਿਖ ਰਹੇ ਨੇ ਤੇ ਖੀਵਾ ਕਲਾਂ ਗੁਰਥੜੀ ਦੇ ਜਿਹੜਾ ਨਾ ਇੱਥੇ ਇਹ ਦਿਖ ਰਹੇ ਨੇ। ਪੱਖਿਆਂ ਤੋਂ ਦੀ ਜਿਹੜਾ ਪਾਣੀ ਚੋਂ ਰਿਹਾ ਤੇ ਇਹ ਵਾਧੂ ਜਿਹੜੀ ਲਾਈਟ ਚੱਲ ਰਹੀ ਹੈ, ਵਾਧੂ ਪੱਖੇ ਚੱਲ ਰਹੇ ਨੇ। ਕੁਰਸੀ ਤੇ ਕੋਈ ਵੀ ਮੁਲਾਜ਼ਮ ਨਜ਼ਰ ਨਹੀਂ ਆ ਰਿਹਾ। ਆ ਵੀ ਸਾਹਮਣੇ ਪਿਆ ਕੋਈ ਸਤਵੰਤ ਪਟਵਾਰੀ ਹੈ ਹਲਕਾ ਸਮਾਉਂ ਦਾ, ਹੋ ਸਕਦਾ ਕਿਸੇ ਕੰਮ ਕਾਰਜ ਵਾਸਤੇ ਗਿਆ ਹੋਵੇ, ਪਰ ਕਾਗਜ਼ਾਂ ਦੀ ਦੇਖਭਾਲ ਕਰਨਾ ਵੀ ਜਿਹੜੀ ਜ਼ਿੰਮੇਵਾਰੀ ਹੈ। ਆਹ ਸਥਿਤੀ ਪਈ ਹੈਗੀ ਪਾਣੀ ਦੇ ਵਿੱਚ। ਆ ਪਈ ਨੇ।
224 ਦਾ। ਆਰੇ 224 ਤੇ 90।
ਟੱਪ ਜਾ। ਇਹ ਵੀ ਕਿਸੇ ਪਟਵਾਰੀ ਸਾਹਿਬ ਦਾ ਹੈਗਾ। ਆਹ ਹਾਲਾਤ ਨੇ ਮੌਜੂਦਾ, ਧਰਤੀ ਦੇ ਸਾਰਾ ਥੱਲੇ ਪਿਆ। ਪਾਣੀ ਦੇ ਵਿੱਚ ਜਿਹੜੇ ਕਾਗਜ਼ ਰੁੜ੍ਹ ਰਹੇ ਨੇ। ਤਨਖਾਹਾਂ ਇੱਕ ਦਿਨ ਲੇਟ ਹੋ ਜਾਣ ਤਾਂ ਚੀਕਾਂ ਵੱਜਦੀਆਂ ਨੇਗੀਆਂ। ਜੇ ਕੋਈ ਗਾਹਕ ਨਾ ਅੜੇ, 500-400 ਨਾ ਬਣੇ। ਇਹ ਲੋਕਾਂ ਦੇ ਇੱਥੋਂ ਦੀਆਂ ਜਿਹੜੀਆਂ ਗੱਲਾਂ ਨੇਗੀਆਂ ਕਿ ਚਾਰ ਪੈਸੇ ਲਏ ਬਿਨਾਂ ਕੋਈ ਨਹੀਂ ਕੁਛ ਕਰਦਾ। ਪਹਿਲਾਂ ਵੀ ਜਿਹੜੇ ਬੜੇ ਇਲਜ਼ਾਮ ਲੱਗੇ ਨੇ, ਪਰ ਕਿਸੇ ਦੇ ਰਿਕਾਰਡ ਦਾ ਕਿਤੇ ਕੁਛ ਨਹੀਂ ਹੈਗਾ, ਜੋ ਹੋਵੇ ਨਾ ਹੋਵੇ। ਕਿੰਨੇ ਪਟਵਾਰੀ ਸਾਹਿਬਾਨ ਨੇ, ਉਹਦੇ ਵਿੱਚੋਂ ਮੇਰੇ ਖਿਆਲ ਹੈ ਵੀ ਇੱਕ ਪਟਵਾਰੀ ਸਾਹਿਬ ਇੱਥੇ ਜਿਹੜੇ ਨਜ਼ਰ ਆ ਰਹੇ ਨੇ, ਕੰਮ ਕਰੀ ਜਾਂਦੇ ਨੇ ਆਪਦਾ।
ਹਾਂਜੀ, ਦਫ਼ਤਰ ਜੀ। ਨਾ, ਕੋਈ ਨਹੀਂ ਹਜੇ।
ਐਂ ਜਿਹੜੀ ਰਿਕਾਰਡ ਨਾਲ ਛੇੜਛਾੜ ਵੀ ਕਹਿ ਲਓ, ਬਾਅਦ ਦੇ ਵਿੱਚ ਜਦੋਂ ਕੋਈ ਪਟਵਾਰੀ ਨਹੀਂ ਹੈਗੇ। ਤਸਵੀਰਾਂ ਜਿਹੜੀਆਂ ਲਾਈਵ ਨੇਗੀਆਂ, ਆਹ ਹਾਲਾਤ ਨੇ, ਤੁਸੀਂ ਦੇਖ ਰਹੇ ਹੋਗੇ।
Gallbaat TV ਦੇ ਅਫੀਸ਼ੀਅਲ ਪੇਜ ਤੇ ਦੋਸਤੋ ਲਾਈਵ ਆ। ਸਾਡਾ ਮਕਸਦ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਆਮ ਲੋਕਾਂ ਦਾ ਜਿਹੜਾ ਜਨਜੀਵਨ ਹੈ ਇਹਨਾਂ ਚੀਜ਼ਾਂ ਤੇ ਲੱਗਿਆ ਹੋਇਆ ਹੈਗਾ। ਪਰ ਇੱਕ ਕਾਗਜ਼ ਜੇ ਕਿਤੇ ਖਰਾਬ ਹੁੰਦਾ ਜਾਂ ਸਰਕਾਰ ਦਾ ਰਿਕਾਰਡ ਕਿਤੇ ਵੀ ਖਰਾਬ ਹੁੰਦਾ ਤਾਂ ਇਹਦੀ ਬਣਦੀ ਜ਼ਿੰਮੇਵਾਰੀ ਕਿਹੜੇ, ਇੱਥੇ ਕਿਸੇ ਤੇ ਕੋਈ ਨਹੀਂ ਬਣਨਾ। ਜਿਹੜੀ ਸਥਿਤੀ ਹੈ ਤੁਹਾਨੂੰ ਦਿਖਾਤੀ। ਜੇਕਰ ਭਾਈ ਤੁਹਾਡਾ ਕਾਗਜ਼ ਜਾਂ ਕੋਈ ਇਦਾਂ ਦਾ ਹੈਗਾ ਤਾਂ ਭਿੱਖੀ ਦਫ਼ਤਰ ਨਾਲ ਸੰਬੰਧਿਤ ਆ ਜਿਹੜੀ ਮੈਂ ਤੁਹਾਨੂੰ ਦਿਖਾਤਾ, ਤੁਸੀਂ ਆਪਣੇ ਦੀ ਜਿਹੜੀ ਆਪ ਗੌਰ ਕਰ ਸਕਦੇ ਹੋ। ਸਰਕਾਰ ਹੈ ਜਿਹੜੀ ਉਹ ਘੂਕ ਨੀਂਦ ਸੁੱਤੀ ਪਈ ਹੈ। ਕਿੰਨੇ ਪਟਵਾਰੀ ਨੇ ਇੱਥੇ? ਮੇਰੇ ਖਿਆਲ ਵੀ ਇੱਕੋ ਹੀ ਜਿਹੜਾ ਨਜ਼ਰ ਆਇਆ ਹੈਗਾ, ਇੱਕ ਜਾਂ ਦੋ, ਪਰ ਬਾਕੀ ਚਲੋ ਪਤਾ ਨਹੀਂ ਨਾ ਇੱਥੇ ਕੋਈ ਕਰਮਚਾਰੀ ਹੈ ਕੋਈ ਵੀ। ਜਿਹੜੇ ਆਪਾਂ ਕਿਸੇ ਦਾ ਤਹਿਸੀਲਦਾਰ ਸਾਹਿਬ ਦੇ ਦਫ਼ਤਰ ਦੇ ਜਿਹੜੇ ਮੁਲਾਜ਼ਮ ਸੀ, ਉਹਨਾਂ ਦੇ ਵਿੱਚੋਂ ਵੀ ਬਹੁਤ ਜਿਹੜੇ ਘੱਟ ਨਜ਼ਰ ਆ ਰਹੇ ਨੇ।
ਅੱਛਾ ਨਾ, ਮੈਂ ਚਾਰਜਰ ਲੈਤਾ ਸੀ ਨਾ ਉੱਧਰੋਂ, ਮੈਂ ਚਾਰਜਰ ਪਕੜਾ ਕੇ।
ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਨੇ। ਦੋ ਦੋ ਤਨਖਾਹਾਂ ਲੈਣੀਆਂ, ਇੱਕ ਸਰਕਾਰ ਤੋਂ ਤਨਖਾਹ ਲੈਣੀ, ਦੂਜਾ ਝਾਕ ਰੱਖਣੀ ਵੀ ਕੋਈ ਆਊਗਾ ਕਿ ਨਾ। ਕੱਲ੍ਹ ਦੇ ਵੀ ਮੌਜੂਦਾ ਹਾਲਾਤ ਜੋ ਬਣੇ ਨੇ ਉਹ ਚਲੋ ਕਿਸੇ ਕਾਰਨਾਂ ਕਰਕੇ ਜਿਵੇਂ ਵੀ ਹੋਈ ਸੈਟਿੰਗ ਨਾ, ਪਰ ਜਿਹੜੇ ਅੱਜ ਦੇ ਮੌਜੂਦਾ ਹਾਲਾਤ ਨੇ ਤੁਹਾਨੂੰ ਉਹ ਦਿਖਾਏ ਨੇਗੇ। ਭਿੱਖੀ ਤੇ ਪਟਵਾਰਖਾਨੇ ਦੇ ਵਿੱਚ ਕਾਗਜ਼ਾਂ ਦੀ ਜਿਹੜੀ ਪਾਣੀ ਨਾਲ ਜਿਹੜੇ ਭਿੱਜ ਪਏ ਨੇ, ਕੋਈ ਇੱਥੇ ਪਟਵਾਰੀ ਸਾਹਿਬ ਜਿਹਦੀ ਜ਼ਿੰਮੇਵਾਰੀ ਬਣਦੀ ਹੈ, ਉਹ ਪੱਖੇ ਚੱਲੀ ਜਾਂਦੇ ਨੇ, ਲਾਈਟਾਂ ਚੱਲੀ ਜਾਂਦੀਆਂ ਨੇ, ਮੀਂਹ ਦਾ ਜਿਹੜਾ ਮੌਸਮ ਹੈਗਾ, ਆਪਦੀ ਜਿਹੜੀ ਜ਼ਿੰਮੇਵਾਰੀ ਤੋਂ ਪਰਾਂ ਹੋ ਰਹੇ ਨੇ। ਕਮੈਂਟ ਬਾਕਸ ਦੇ ਵਿੱਚ ਕਿਸੇ ਨੇ ਕੋਈ ਸਪੈਸ਼ਲ ਚੀਜ਼ ਪੁੱਛਣੀ ਹੈ ਤਾਂ ਪੁੱਛ ਸਕਦਾ ਹੈਗਾ। Live coverage ਹੈ। ਤਾਂ ਆਹ ਹਾਲਾਤ ਨੇ ਬਾਈ ਜੀ ਗਰਾਊਂਡ ਜ਼ੀਰੋ ਤੋਂ। ਪਾਣੀ ਭਰ ਗਿਆ, ਕੁਦਰਤੀ ਬਰਸਾਤ ਹੈ, ਕੋਈ ਗੱਲ ਨਹੀਂ ਹੈਗੀ, ਪਰ ਜਿਹੜੇ ਰਿਕਾਰਡ ਨੇ, ਜਿਹੜੇ ਆਮ ਲੋਕਾਂ ਦੀ ਸਾਰੀ ਜ਼ਿੰਦਗੀ ਇੱਕ ਕਾਗਜ਼ ਨੂੰ ਬਣਾਉਣ ਤੇ ਲੱਗ ਜਾਂਦੀ ਹੈ, ਉਹ ਇਹਨਾਂ ਦੀ ਜਿਹੜੀ ਇੰਨੀ ਅਣਗਹਿਲੀ ਹੈ ਪਟਵਾਰੀਆਂ ਦੀ ਜਾਂ ਜਿਹੜੇ ਇਹਨਾਂ ਦੇ ਰੱਖੇ ਹੋਏ ਨੇ, ਮੌਜੂਦਾ ਹਾਲਾਤ ਕੀ ਨੇਗੇ। ਉਹ ਬਿਲਡਿੰਗਾਂ ਤੇ ਬੜਾ ਬੜਾ ਖਰਚਾ ਪਾਇਆ ਜਾ ਰਿਹਾ ਹੈਗਾ ਵੀ ਆਹ ਬਣ ਗਿਆ, ਆਹ ਬਣ ਗਿਆ। ਅਲਮਾਰੀਆਂ ਦੇ ਵਿੱਚ ਜਿਹੜੇ ਹੋ ਸਕਦਾ ਖਾਲੀ ਹੋਣ, ਪਰ ਉੱਤੇ ਉਹਨਾਂ ਦੇ ਕਾਗਜ਼ ਪਾਣੀ ਨਾਲ ਭਿੱਜ ਰਹੇ ਨੇ। ਇਹ ਸਥਿਤੀ ਬਣੀ ਹੋਈ ਹੈ। ਤਾਂ ਭਿੱਖੀ ਤਹਿਸੀਲ ਦੇ ਵਿੱਚ ਜਿਹਦੇ ਵੀ ਕੋਈ ਆਪਦੇ ਭਾਈ ਕਾਗਜ਼ ਪੱਤਰ ਨੇ, ਤੁਹਾਨੂੰ ਵੀਡੀਓ 'ਚ ਦਿਖਾ ਦਿੱਤੇ, ਉਹ ਪਾਣੀ ਦੇ ਵਿੱਚ ਐਂ ਰੁਲਦੇ ਫਿਰਦੇ ਨੇ। ਆਪਦੇ ਤੁਸੀਂ ਸਾਂਭ ਕੇ ਸੰਭਾਲ ਕੇ ਆਪਦੇ ਕਾਗਜ਼ਾਂ ਦੀ ਗੌਰ ਕਰ ਲਓ। ਪ੍ਰਸ਼ਾਸਨ ਘੂਕ ਨੀਂਦ ਸੁੱਤਾ ਪਿਆ ਹੈਗਾ, ਕਿਉਂਕਿ ਬਹੁਤ ਸਾਰੇ ਕਹਿ ਦੇਣਗੇ ਸਾਡੀ ਜੀ ਹੜ੍ਹਾਂ 'ਚ ਡਿਊਟੀ ਲੱਗੀ, ਸਾਡੀ ਆਹ ਲੱਗੀ, ਸਾਡੀ ਫਲਾਹ ਲੱਗੀ, ਪਰ ਜਿਹਦੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਉਹ ਕਾਗਜ਼ਾਂ ਤੇ ਡਿਊਟੀਆਂ ਲੱਗਦੀਆਂ ਨੇ, ਅਸੀਂ ਇਹ 'ਚ ਵਿੱਚ ਨੋ ਡਾਊਟ, ਪਰ ਉਹਨਾਂ ਨੂੰ ਸਹੀ ਤਰੀਕੇ ਨਾਲ ਸਹੀ ਥਾਂ ਤੇ ਰੱਖਣਾ ਇੱਕ ਇਹ ਵੀ ਜ਼ਿੰਮੇਵਾਰੀ ਹੈ। ਦੋਸਤੋ, ਜੁੜੇ ਰਹੋ Gallbaat TV ਦੇ ਨਾਲ, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਧੰਨਵਾਦ।